ਕਿਸਾਨ ਜਥੇਬੰਦੀਆਂ ਇਹ ਵੀਡੀਓ ਜ਼ਰੂਰ ਦੇਖਣ, ਆਮ ਲੋਕ ਵੀ ਇਹ ਵੀਡੀਓ ਦੇਖਣ। ਅੱਜ ਮਾਛੀਵਾੜਾ ਸਾਹਿਬ ਟਿੱਪਰ ਫੜਿਆ ਗਿਆ। ਆ ਜਿਹੜੀ ਪਰਚੀ ਦੇਖਦੇ ਹੋ ਵੀਡੀਓ ਦੇ ਵਿੱਚ, ਇਹ 'ਤੇ ਲਿਖਿਆ ਹੋਇਆ ਭਾਰਤੀ ਕਿਸਾਨ ਯੂਨੀਅਨ। ਬਹੁਤ ਨਜਾਇਜ਼, ਫੇਕ, ਨਕਲੀ ਕਿਸਾਨ ਯੂਨੀਅਨਾਂ ਦੀ ਪਰਚੀ ਆ। ਇਹਨਾਂ ਦੇ ਝੰਡੇ, ਇਹਨਾਂ ਦੇ ਬੈਚ ਬਣਾ ਬਣਾ ਕੇ ਦੋ ਨੰਬਰ ਦੇ ਕੰਮ ਕੀਤੇ ਜਾਂਦੇ ਨੇ। ਰੇਤਾ ਬਹੁਤ ਮਹਿੰਗਾ ਹੋਇਆ ਪਿਆ, ਜਿਹੜਾ ਰੇਤਾ ਹੁਣ ਦਰਿਆਵਾਂ ਦੇ ਵਿੱਚ ਭਰਿਆ ਪਿਆ, ਇੰਨਾ ਦਰਿਆਵਾਂ ਦੇ ਵਿੱਚ ਰੇਤਾ ਆਇਆ। ਰੇਤਾ ਜਿਹੜਾ ਆਮ ਲੋਕਾਂ ਨੂੰ 15-16 ਰੁਪਏ ਫੁੱਟ ਮਿਲਣਾ ਚਾਹੀਦਾ ਸੀ, ਉਹ ਅੱਜ 30 ਰੁਪਏ, 32 ਰੁਪਏ, 35 ਰੁਪਏ ਫੁੱਟ ਮਿਲਦਾ। ਤੁਸੀਂ ਇਹ ਵੀਡੀਓ ਦੇਖੀ ਹੋਣੀ ਆ। ਕਿਸਾਨ ਯੂਨੀਅਨ ਜ਼ਰੂਰ ਗੌਰ ਕਰਨ। ਇਹ ਵੀਡੀਓ ਅੱਜ ਦੀ ਆ, ਅੱਜ 14 ਨਵੰਬਰ 2025 ਵਾਲੇ ਦਿਨ ਦੀ। ਬਹੁਤ ਦੁੱਖ ਹੁੰਦਾ। ਮੈਂ ਪਿਛਲੇ ਦੋ ਵੀਡੀਓ ਪਾਈਆਂ ਸੀ ਇਸ ਮੁੱਦੇ 'ਤੇ। ਮੈਨੂੰ ਬਹੁਤ ਗੁੱਸਾ, ਕਿਉਂਕਿ ਮੈਂ ਘਰ ਪਾ ਰਿਹਾ ਨਾ, 25 ਦਿਨ ਹੋ ਗਏ ਮੈਂ ਰੇਤਾ ਨਹੀਂ ਲਿਆ ਅਜੇ ਤੱਕ। ਮੈਂ ਸੋਚਿਆ ਚਲੋ ਮਹਿੰਗਾ ਰੇਤਾ, ਦਰਿਆ ਬੰਦ ਨੇ, ਜਦੋਂ ਟੱਕ ਖੁੱਲ੍ਹਣਗੇ ਇਹ ਰੇਤਾ ਬਹੁਤ ਸਸਤਾ ਮਿਲ ਜਾਵੇਗਾ। ਪਰ ਸਸਤਾ ਤਾਂ ਕੀ ਮਿਲਣਾ, ਇਹ ਤਾਂ ਮਹਿੰਗਾ ਮਿਲ ਰਿਹਾ। ਆ ਜਿਹੜਾ ਟਿੱਪਰ ਫੜਿਆ ਗਿਆ, ਇਹ ਤੋਂ ਜਦੋਂ ਪੁੱਛਿਆ ਗਿਆ ਕਿ ਇਹ ਟਿੱਪਰ ਕਿੰਨੇ ਦੇ ਵਿੱਚ ਭਰ ਕੇ ਲਿਆਂਦਾ, ਤਾਂ ਉਹ ਕਹਿੰਦਾ ਭਾਈ 10,000 ਦੇ ਵਿੱਚ ਭਰ ਕੇ ਲਿਆਂਦਾ। ਤੁਸੀਂ ਦੇਖੋ, 10,000 ਦਾ ਟਿੱਪਰ ਭਰਿਆ, 1000 ਰੁਪਏ ਉਸ ਟਰੱਕ ਡਰਾਈਵਰ ਦੀ ਤਨਖਾਹ, ਉਹਨੇ ਦਿਹਾੜੀ ਦੇਣੀ ਹੋਣੀ ਆ, ਮੰਨ ਲਓ। 2000 ਦਾ ਤੇਲ ਖਾ ਲਿਆ, ਮੰਨ ਲਓ 13,000। ਅਤੇ ਜੇ ਬੰਦਾ ਜਿਹਦਾ ਟਰੱਕ ਡਰਾਈਵਰ ਆ, ਜਿਹੜਾ ਮਾਲਕ ਆ, ਜੇ ਉਹ 6-7 ਹਜ਼ਾਰ ਰੁਪਈਆ ਵੀ ਆਪਣਾ ਨਫਾ ਬਣਾ ਲਵੇ, ਉਹ ਵੀ ਚਲੋ ਵੱਡੀ ਗੱਲ ਆ, ਉਹ ਵੀ ਬਹੁਤ ਵੱਡੀ ਗੱਲ ਆ ਕਿ 6-7 ਹਜ਼ਾਰ ਵੀ ਬਹੁਤ ਵੱਡੀ ਰਕਮ ਆ, ਇੰਨਾ ਵੀ ਨਹੀਂ ਬਣਨਾ ਚਾਹੀਦਾ ਸੀ। ਚਲੋ 5,000 ਮੰਨ ਲਵੇ ਕਿ ਇਹ 17-18 ਹਜ਼ਾਰ ਦਾ ਟਿੱਪਰ ਵਿਕਣਾ ਚਾਹੀਦਾ ਸੀ, ਜਿਹੜਾ ਟਿੱਪਰ ਅੱਜ ਤਕਰੀਬਨ ਇਹ 26, 27, 28 ਹਜ਼ਾਰ, 30 ਹਜ਼ਾਰ, 32 ਹਜ਼ਾਰ ਨੂੰ ਇਹ ਟਿੱਪਰ ਵਿਕ ਰਿਹਾ। ਅਤੇ ਟਰਾਲੀ ਆ, ਤੁਸੀਂ ਦੇਖਿਆ ਹੋਣਾ। ਹੁਣ ਮੈਨੂੰ ਗੁੱਸਾ ਇਸ ਗੱਲ ਦਾ ਬਹੁਤ ਆ ਕਿ ਜਿਹੜੇ ਆਮ ਲੋਕ ਗਰੀਬ ਨੇ, ਉਹ ਵਿਚਾਰੇ ਕਿੱਥੇ ਜਾਣ? ਆਹ ਰੇਤਾ ਹੀ ਬਹੁਤ ਮਹਿੰਗਾ। ਹੁਣ ਮੈਂ ਰੇਤਾ ਦੇਖਦਾ ਸੀ, ਮੈਂ ਕਿ ਚਲੋ ਟੱਕ ਚੱਲ ਪਏ, ਦਰਿਆਵਾਂ ਦੇ ਵਿੱਚ ਬਹੁਤ ਜ਼ਿਆਦਾ ਰੇਤਾ ਆਇਆ, ਇਹ ਰੇਤਾ ਬਹੁਤ ਸਸਤਾ ਹੋਣਾ ਚਾਹੀਦਾ ਸੀ। ਇਹ ਮੌਜੂਦਾ ਸਮੇਂ ਤਕਰੀਬਨ 15-16 ਰੁਪਏ ਜਾਂ 10-12 ਰੁਪਏ ਦੇ ਹਿਸਾਬ ਨਾਲ, ਫੁੱਟ ਦੇ ਹਿਸਾਬ ਨਾਲ ਮਿਲਣਾ ਚਾਹੀਦਾ ਸੀ ਇਹ ਰੇਤਾ, ਜਿਹੜਾ ਕਿ ਅੱਜ ਵੀ 30 ਰੁਪਏ, 32 ਰੁਪਏ, 35 ਰੁਪਏ, 40 ਰੁਪਏ ਫੁੱਟ ਇਹ ਮਿਲਦਾ। ਗਰੀਬ ਲੋਕ ਕਿੱਥੇ ਜਾਣ, ਉਹ ਘਰ ਕਿੱਥੇ ਪਾਉਣ? ਸਰਕਾਰਾਂ ਨੇ ਐਲਾਨ ਕੀਤਾ ਕਿ ਇਹ 5.5 ਰੁਪਏ ਫੁੱਟ ਦੇ ਹਿਸਾਬ ਨਾਲ ਟੱਕਾਂ ਤੋਂ ਰੇਤਾ ਮਿਲੂਗਾ, ਅਤੇ ਆਮ ਲੋਕਾਂ ਤੱਕ ਜੇ ਦੁੱਗਣੇ ਦੀ ਵੀ ਰੇਟ ਲਾਈਏ ਤਾਂ ਇਹ ਤਕਰੀਬਨ 11 ਰੁਪਏ ਫੁੱਟ ਜਾਂ 12 ਰੁਪਏ ਫੁੱਟ ਦੇ ਹਿਸਾਬ ਨਾਲ ਮਿਲਣਾ ਚਾਹੀਦਾ ਸੀ, ਪਹੁੰਚ ਮਿਲਣੀ ਚਾਹੀਦੀ ਸੀ। ਯਾਰ, ਕਿੱਥੇ ਜਾਣ ਗਰੀਬ ਬੰਦੇ? ਇੰਨੀ ਇੰਨੀ ਹਨੇਰਗਰਦੀ, ਇੰਨੀ ਲੁੱਟ। ਆਮ ਲੋਕ ਤਾਂ ਬੋਲਦੇ ਹੀ ਨਹੀਂ, ਜਿਹੜੇ ਘਰ ਪਾਉਣ ਲੱਗੇ ਹੋਏ ਨੇ ਹਟਾ ਲੈਂਦੇ ਨੇ, ਕੋਈ ਨਹੀਂ ਬੋਲਦਾ ਇੱਥੇ, ਕੋਈ ਨਹੀਂ ਬੋਲਦਾ ਇੱਥੇ। ਆਹ ਦੇਖ ਲਓ ਕਿਸਾਨ ਯੂਨੀਅਨਾਂ, ਆਹ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਨੇ, ਗੌਰ ਕਰੋ ਤੁਹਾਡੇ ਝੰਡਿਆਂ ਦੇ, ਠੀਕ ਆ, ਦੋ ਨੰਬਰ 'ਚ ਝੰਡੇ ਵੀ ਬਣਾਉਂਦੇ ਨੇ ਇੱਥੇ, ਦੋ ਨੰਬਰ 'ਤੇ ਦੋ ਨੰਬਰ 'ਚ ਆਈਡੀ ਕਾਰਡ, ਆਈਡੈਂਟੀ ਕਾਰਡ ਜਿਹੜੇ ਕਿਸਾਨ ਯੂਨੀਅਨਾਂ ਦੇ, ਉਹ ਵੀ ਬਣਦੇ ਨੇ, ਕਿਉਂਕਿ ਮੈਂ ਇਹਨਾਂ ਦੇ ਵਿੱਚ ਰਿਹਾ ਹੋਇਆ, ਮੈਨੂੰ ਸਭ ਪਤਾ। ਜਦੋਂ ਅੱਜ ਇਹ ਪਰਚੀ ਫੜੀ ਗਈ, ਉੱਥੇ ਪੱਤਰਕਾਰ ਵੀ ਸੀ, ਪ੍ਰਸ਼ਾਸਨ ਵੀ ਸੀ, ਅਤੇ ਜਦੋਂ ਇਹ ਪਰਚੀ ਫੜੀ ਗਈ ਉਹਨਾਂ ਨੂੰ ਤਾਂ ਪਤਾ ਨਹੀਂ ਹੋਣਾ, ਉਹ ਤਾਂ ਕਹਿੰਦੇ ਕਿਸਾਨ ਯੂਨੀਅਨ ਦੀ ਪਰਚੀ ਚੱਕੀ ਫਿਰਦੇ ਆ। ਜਦੋਂ ਮੈਂ ਇਹ ਪਰਚੀ ਦੇਖੀ ਗੌਰ ਨਾਲ, ਮੈਂ ਕਿਹਾ ਇਹ ਤਾਂ ਨਕਲੀ ਪਰਚੀ ਆ, ਇਹ ਤਾਂ ਸਿੱਧਾ ਲਿਖਿਆ ਹੋਇਆ ਭਾਰਤੀ ਕਿਸਾਨ ਯੂਨੀਅਨ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਨਾਲ ਉਹਨਾਂ ਦੇ ਪਿੰਡ ਦੇ ਨਾਮ ਲਾਏ ਹੁੰਦੇ ਨੇ। ਉਗਰਾਹਾਂ ਹੋ ਗਿਆ, ਕਾਦੀਆਂ ਹੋ ਗਈ, ਰਾਜੇਵਾਲ ਹੋ ਗਈ ਆ, ਖੋਸਾ ਹੋ ਗਈ, ਸਿੱਧੂਪੁਰ ਜਥੇਬੰਦੀ ਹੋ ਗਈ, ਅਤੇ ਹੋਰ ਵੀ ਜਿੰਨੀਆਂ ਜਥੇਬੰਦੀਆਂ ਨੇ, ਕ੍ਰਾਂਤੀਕਾਰੀ ਜਥੇਬੰਦੀ, ਹੋਰ ਵੀ ਜਿੰਨੀਆਂ ਵੀ ਨੇ, ਤਕਰੀਬਨ 35-40 ਜਥੇਬੰਦੀਆਂ ਨੇ, ਇਹਨਾਂ ਦੇ ਨਾਮ ਲੱਗੇ ਹੁੰਦੇ ਨੇ। ਪਰ ਇੱਥੇ ਦੇਖ ਲਓ ਤੁਸੀਂ, ਇਹ ਨਕਲੀ ਬਣਾ ਬਣਾ ਕੇ ਬਾਈ ਬਹੁਤ ਵੱਡਾ ਇਹ ਕਾਲਾ ਬਾਜ਼ਾਰੀ ਹੋ ਰਹੀ ਆ। ਗਰੀਬ ਲੋਕ ਕਿੱਥੇ ਜਾਣ? ਮੈਂ ਤਾਂ ਗਰੀਬ ਲੋਕਾਂ ਦੀ ਆਵਾਜ਼ ਚੱਕਤੀ, ਕਿਉਂਕਿ ਮੈਂ ਤਕਰੀਬਨ 25 ਦਿਨ ਦਾ ਘਰ ਦਾ ਕੰਮ ਰੋਕਿਆ ਹੋਇਆ। ਮੈਂ ਸੋਚਦਾ ਕਿ ਰੇਤਾ ਸਸਤਾ ਹੋ ਜੂ, ਮੈਂ ਘਰ ਫਿਰ ਬਣਾਊਂਗਾ। ਜਿਹੜਾ ਰੇਤਾ ਮੈਂ 2-3 ਮਹੀਨੇ ਪਹਿਲਾਂ 21 ਰੁਪਏ 22 ਰੁਪਏ ਫੁੱਟ ਦੇ ਹਿਸਾਬ ਨਾਲ ਸਟਾਇਆ ਸੀ, ਉਹ ਤਾਂ ਹੋਰ ਸਸਤਾ ਹੋਣਾ ਚਾਹੀਦਾ ਸੀ, ਕਿਉਂਕਿ ਦਰਿਆਵਾਂ ਦੇ ਵਿੱਚ ਰੇਤਾ ਹੀ ਬਹੁਤ ਆਇਆ, ਬਹੁਤ ਜ਼ਿਆਦਾ ਰੇਤਾ ਆ ਗਿਆ ਦਰਿਆਵਾਂ ਦੇ ਵਿੱਚ। ਇਹਦੇ ਲਈ ਆਵਾਜ਼ ਚੱਕਣੀ ਚਾਹੀਦੀ ਆ। ਹਰੇਕ ਅੱਖਾਂ ਬੰਦ ਕਰਕੇ ਲੰਘ ਜਾਂਦਾ ਕਿ ਸਾਨੂੰ ਕੀ। ਅਸ਼ਟੋਂ ਜਿਹੜੇ ਰੇਤਾ ਸਟਾ ਰਹੇ ਨੇ, ਘਰ ਬਣਾ ਰਹੇ ਨੇ, ਕੋਈ ਵੀ ਕੰਮ ਕਰਾ ਰਹੇ ਨੇ ਇਮਾਰਤਾਂ ਦਾ, ਉਹ ਮਹਿੰਗਾ ਹੀ ਰੇਤਾ ਸਟਾਈ ਜਾਂਦੇ ਨੇ, ਜਿਵੇਂ ਕਿ ਇਹ ਰੇਤਾ ਮਿਲਣਾ ਹੀ ਨਹੀਂ। ਇਹ ਤਾਂ ਰੇਤਾ ਦਰਿਆਵਾਂ ਦੇ ਵਿੱਚ ਇੰਨਾ ਰੇਤਾ ਆਇਆ ਐਤਕੀ, ਬਹੁਤ ਸਸਤਾ ਰੇਤਾ ਹੋਣਾ ਸੀ। ਜਿਹੜੇ ਸਾਡੇ ਹੀ ਲੋਕ ਦੋਸ਼ੀ, ਸਾਡੇ ਲੋਕ ਵੀ ਨੇ ਕਾਲਾ ਬਾਜ਼ਾਰੀ ਦੇ ਇਹ ਕੰਮਾਂ ਦੇ ਵਿੱਚ, ਕਿਉਂਕਿ ਲੋਕ ਜਾਗਰੂਕ ਹੀ ਨਹੀਂ ਹੈਗੇ। ਕਹਿੰਦੇ ਸਾਨੂੰ ਕੀ, ਮਹਿੰਗਾ ਲਈ ਜਾਣਗੇ, ਕੋਈ ਜਾਗਰੂਕਤਾ ਨਹੀਂ ਹੈਗੀ। ਸੋ ਦੇਖ ਲਓ ਕੀ ਕੁਛ ਹੋ ਰਿਹਾ। ਆਮ ਲੋਕ, ਕਿਸਾਨ ਜਥੇਬੰਦੀ ਆ, ਧਿਆਨ ਦੇਣ ਇਸ ਗੱਲ ਦਾ ਕਿ ਰੇਤਾ ਤਾਂ ਤੁਹਾਨੂੰ ਵੀ ਪਤਾ ਕਿ ਦਰਿਆਵਾਂ ਦੇ ਵਿੱਚ ਐਤਕੀ ਕਿੰਨਾ ਰੇਤਾ ਹੜ੍ਹ ਕੇ ਆਇਆ, ਇਹ ਤਾਂ ਭਰੇ ਪਏ ਨੇ ਨੱਕੋ ਨੱਕ ਦਰਿਆ। ਸੋ ਆਹ 2 ਨੰਬਰ ਦੇ ਵਿੱਚ ਪਰਚੀਆਂ ਚੱਲ ਰਹੀਆਂ ਨੇ ਕਿਸਾਨ ਜਥੇਬੰਦੀਆਂ ਦੀਆਂ, ਗੌਰ ਕਰੋ, ਆਹ ਦੇਖ ਲਓ ਤੁਹਾਡੇ ਸਾਹਮਣੇ ਕੀ ਕੁਛ ਹੋ ਰਿਹਾ। ਸੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਦੁਨੀਆ ਨੂੰ ਪਤਾ ਲੱਗ ਸਕੇ ਯਾਰ ਸਾਡੇ ਨਾਲ ਕਿੰਨੀ ਕਾਲਾ ਬਾਜ਼ਾਰੀ ਹੋ ਰਹੀ ਆ। ਕਿਸਾਨ ਯੂਨੀਅਨਾਂ ਨੂੰ ਵੀ ਪਤਾ ਲੱਗੇ ਕਿ ਕੀ ਕੁਛ ਹੋ ਰਿਹਾ। 2 ਨੰਬਰ ਦੇ ਵਿੱਚ ਝੰਡੇ ਲਾਏ ਜਾ ਰਹੇ ਨੇ ਉਹਨਾਂ ਦੇ, 2 ਨੰਬਰ 'ਚ ਆਈਡੈਂਟੀ ਕਾਰਡ ਬਣਾਏ ਜਾਂਦੇ ਨੇ ਜਿਹੜੇ ਟੋਲ ਟੈਕਸਾਂ ਤੋਂ ਲੰਘਦੇ ਨੇ ਫ੍ਰੀ ਦੇ ਵਿੱਚ, ਜਾਂ ਹੋਰ ਵੀ ਨਜਾਇਜ਼ ਕੰਮ ਕਰਾਏ ਜਾਂਦੇ ਨੇ। ਆਹ ਹੁਣ ਤਾਂ ਪਰਚੀਆਂ ਵੀ ਉਹਨਾਂ ਦੀਆਂ ਬਣ ਕੇ ਆਉਣ ਲੱਗ ਗਈਆਂ 2 ਨੰਬਰ ਦੇ ਵਿੱਚ ਕਿ ਭਾਈ ਕੀ ਕੁਛ ਹੋ ਰਿਹਾ ਯਾਰ, ਰੋਕੋ ਇਹਨੂੰ, ਕਾਲਾ ਬਾਜ਼ਾਰੀ ਹੋ ਰਹੀ ਆ ਯਾਰ। ਇੰਨਾ ਘਾਣ ਕਰ ਰਹੇ ਹੋ ਤੁਸੀਂ, ਇੰਨਾ ਘਾਣ, ਇੰਨਾ ਧੱਕਾ, ਗਰੀਬ ਲੋਕ ਕਿੱਥੇ ਜਾਣ? ਆਹ ਜਿਹੜਾ ਰੇਤੇ ਦਾ ਕੰਮ ਕਰਦੇ ਨੇ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਬਾਈ, ਗਰੀਬ ਲੋਕ ਯਾਰ ਕਿੱਥੇ ਜਾਣ? ਦੱਸੋ ਕਿੱਥੇ ਜਾਣ?
ਗਰੀਬ ਲੋਕ ਵਿਚਾਰੇ ਮਸਾਂ, ਤੁਹਾਨੂੰ ਪਤਾ ਯਾਰ, ਤੁਸੀਂ ਬਾਈ ਗਰੀਬ ਲੋਕਾਂ ਦੇ ਵਿੱਚ ਹੀ ਰਹਿੰਦੇ ਹੋ ਹੈ ਨਾ, ਦਿਹਾੜੀਦਾਰ ਮਜ਼ਦੂਰ ਤੁਹਾਡੇ ਵਿੱਚ ਹੀ ਰਹਿੰਦੇ ਨੇ ਹੈ ਨਾ। ਉਹ ਕਿੰਨੀ ਮਿਹਨਤ ਨਾਲ ਆਪਣਾ 400, 500, 300 ਰੁਪਈਆ ਹੈ ਨਾ ਦਿਹਾੜੀ ਮਸਾਂ ਮਿਲਦੀ ਆ, ਉਹ ਕੀ ਵਿਚਾਰੇ ਜੋੜ ਕੇ ਉਹ ਕੀ ਕਰ ਪਾ ਰਹੇ ਨੇ ਯਾਰ। ਸੋ ਇੰਨਾ ਧੱਕਾ ਨਹੀਂ ਹੋਣਾ ਚਾਹੀਦਾ, ਇਹਦੇ ਵੱਲ ਜ਼ਰੂਰ ਗੌਰ ਕਰਨਾ ਚਾਹੀਦਾ। ਮੈਨੂੰ ਤਾਂ ਬਹੁਤ ਗੁੱਸਾ ਆ ਰਿਹਾ ਅੰਦਰੋਂ, ਮੇਰੇ ਤੋਂ ਨਹੀਂ ਰਿਹਾ ਗਿਆ। ਆਹ ਦੇਖ ਲਓ। ਸੋ ਇਹ ਸੱਚ ਆ, ਕਿਸੇ ਨੂੰ ਨਹੀਂ ਪਤਾ ਲੱਗਣਾ ਸੀ, ਕਿਉਂਕਿ ਅਸੀਂ ਤਾਂ ਜਥੇਬੰਦੀਆਂ ਦੇ ਵਿੱਚ ਰਹੇ ਹੋਏ ਹਾਂ, ਅਸੀਂ ਤਾਂ ਧਰਨਿਆਂ ਦੇ ਵਿੱਚ ਰਹੇ ਹੋਏ ਹਾਂ। ਸਾਨੂੰ ਤਾਂ ਪਤਾ ਕਿ ਕਿਹੜੀ ਨੰਬਰ ਆ ਪਰਚੀ ਆ, ਆਈਡੈਂਟੀ ਕਾਰਡ ਇਕੱਲੇ ਇਕੱਲੇ ਬਾਰੇ ਪਤਾ ਮੈਨੂੰ। ਮੇਰੇ ਸਾਹਮਣੇ ਤੁਸੀਂ ਲਿਆ ਕੇ ਦਿਖਾ ਦਿਓ, ਮੈਂ ਦੱਸ ਸਕਦਾ ਤੁਹਾਨੂੰ ਇਹ ਅਸਲੀ ਆ ਜਾਂ ਨਕਲੀ ਆ। ਅਸੀਂ ਤਾਂ ਵਿੱਚ ਰਹੇ ਹੋਏ ਹਾਂ, ਸਾਨੂੰ ਤਾਂ ਪਤਾ ਹੀ ਆ। ਸੋ ਜਦੋਂ ਮੈਂ ਕਿਹਾ ਕਿ ਇਹ ਤਾਂ ਭਾਈ ਨਕਲੀ ਆ, ਫਿਰ ਉਹਨਾਂ ਦੇ ਵੀ ਕੰਨ ਹੋਏ, ਉਹਨਾਂ ਨੇ ਵੀ ਫੋਟੋ ਖਿੱਚੀ ਕਿ ਯਾਰ ਹਾਂ ਇਹ ਕੀ, ਉਹ ਵੀ ਹੱਕੇ ਬੱਕੇ ਰਹਿ ਗਏ ਕਿ ਇਹ ਆਹ ਕੀ ਹੋ ਗਿਆ। ਸੋ ਕਿਸਾਨ ਜਥੇਬੰਦੀਆਂ ਇਸ ਪਾਸੇ ਗੌਰ ਕਰਨ ਕਿ ਆਹ ਜਿਹੜੀਆਂ ਠੱਗੀਆਂ ਵੱਜ ਰਹੀਆਂ ਨੇ, ਆਹ ਵੱਡੇ ਡਾਕੇ ਵੱਜ ਰਹੇ ਨੇ, ਨਜਾਇਜ਼ ਮਾਈਨਿੰਗ ਹੋ ਰਹੀ ਆ, ਲੁੱਟ ਖਸੁੱਟ ਹੋ ਰਹੀ ਆ। ਸੋ ਇਸ ਵੱਲ ਹੀ ਧਿਆਨ ਦੇਣ, ਬਹੁਤ ਵੱਡਾ ਮੁੱਦਾ ਇਹ, ਬਹੁਤ ਕੁਛ ਕਾਲਾ ਬਜ਼ਾਰੀ ਹੋ ਰਹੀ ਆ। 2 ਨੰਬਰ ਦੇ ਵਿੱਚ ਰੇਤਾ ਪੱਟ ਕੇ ਲਿਆ ਰਹੇ ਨੇ, ਉਹ ਵੀ ਮਹਿੰਗਾ ਵੇਚ ਰਹੇ ਨੇ। ਸੋ ਇਹ ਕੰਮ ਬੰਦ ਹੋਣਾ ਚਾਹੀਦਾ। ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਚਾਹੇ ਆਮ ਜਨਤਾ ਨੂੰ, ਜਿੰਨੇ ਵੀ ਲੋਕ ਨੇ ਪੰਜਾਬ ਦੇ ਹੈ ਨਾ, ਇਹਨਾਂ ਨੂੰ ਇਹ ਸਸਤੇ ਭਾਅ ਰੇਤਾ ਮਿਲਣਾ ਚਾਹੀਦਾ। ਅਤੇ ਆਮ ਲੋਕ ਨੇ ਜਿਹੜੇ ਪੰਜਾਬ ਦੇ, ਉਹਨਾਂ ਨੂੰ ਵੀ ਅਪੀਲ ਕਰਦਾ ਕਿ ਰੇਤਾ ਤੁਸੀਂ ਮਹਿੰਗਾ ਨਾ ਸਟਾਓ, ਤੁਸੀਂ ਰੇਤਾ ਸਟਾਉਣਾ ਹੀ ਬੰਦ ਕਰ ਦਿਓ, ਤੁਹਾਨੂੰ ਆਪ ਹੀ ਸਸਤਾ ਮਿਲੂਗਾ। ਤੁਸੀਂ ਯਾਰ ਕਿਉਂ ਇੰਨਾ ਮਹਿੰਗਾ ਰੇਤਾ ਸਟਾਉਂਦੇ ਹੋ? ਇੰਨਾ ਰੇਤਾ ਦਰਿਆਵਾਂ ਦੇ ਵਿੱਚ ਆ ਗਿਆ। ਸੋ ਇਹ ਬਹੁਤ ਕੁਛ ਗਲਤ ਹੋ ਰਿਹਾ, ਇਹਦੇ ਪ੍ਰਤੀ ਤੁਸੀਂ ਜਾਗਰੂਕ ਹੋਵੋ ਯਾਰ। ਆਏ ਨਾ ਤੁਸੀਂ ਹੈ ਨਾ, ਬਹੁਤ ਦੁੱਖ ਲੱਗਿਆ ਮੈਨੂੰ ਇਸ ਗੱਲ ਦਾ। ਮੈਂ ਵੀਡੀਓ ਵੀ ਪਾਈ ਸੀ, ਕੁਝ ਲੋਕ ਮਜ਼ਾਕ ਉਡਾ ਦਿੰਦੇ ਨੇ ਕਿ ਯਾਰ ਤੂੰ ਇਕੱਲਾ ਹੀ ਐਂ ਬੋਲੀ ਜਾਂਦਾ। ਸੋ ਅੱਜ ਪਰਮਾਤਮਾ ਦੀ ਕਿਰਪਾ ਹੋਈ ਹੈ ਨਾ, ਸੋ ਸੱਚ ਸੀ ਹੈ ਨਾ, ਸੱਚ ਸਾਹਮਣੇ ਲਿਆ ਤਾ ਅਸੀਂ ਤਾਂ। ਆਹ ਸੱਚ ਆ ਤੁਹਾਡੇ ਸਾਹਮਣੇ, ਦੇਖ ਲਓ। ਸੋ ਵੱਧ ਤੋਂ ਵੱਧ ਇਹਨੂੰ ਦੂਜੇ ਤੁਹਾਡੇ ਜਿਹੜੇ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਕਿਸਾਨ ਨੇ, ਤੁਹਾਡੇ ਆਮ ਲੋਕ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਪਹੁੰਚਣੀ ਚਾਹੀਦੀ ਹੈ ਕਿ ਕੀ ਕੁਛ ਹੋ ਰਿਹਾ। ਧੰਨਵਾਦ ਜੀ।